ਦੇਖੋ, ਬੋਟ ਮੋਟਰ ਬੰਦ ਕਰ ਦਿੱਤੀ ਹੈ ਤਾਂ ਕਿ ਵਿੱਚ ਵੱਜੇ ਨਾ।
ਪੈਸਾ ਰਹਿਣ ਕੁਛ ਨਹੀਂ, ਕੁਛ ਨਹੀਂ ਥੱਲੇ। ਚੱਲ ਗਿਆ, ਚੱਲ ਗਿਆ, ਚੱਲ ਗਿਆ, ਚੱਲ ਗਿਆ। ਬਸ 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 ਬਸ। ਫੜ ਲਓ ਬਈ। ਫੜਿਆ ਗਿਆ ਅਗੇ।
ਲਓ ਜੀ, ਆ ਦੇਖੋ, ਹੁਣ ਟਰੈਕਟਰ ਉਤਰੇਗਾ।
ਆ ਲੱਗ ਗਈ।
ਪੌੜੀ ਲੱਗ ਗਈ।
ਪਾਲਾ ਪੋਤਾ ਜਾ ਲੋੜ ਨਹੀਂ ਕਿ ਜੋਟ ਭਾਰ ਪੈ ਗਿਆ ਨਾ ਬੇੜਾ ਬਹਿ ਜਾਣਾ ਆਪੇ।
ਲਓ ਜੀ, ਲਓ। ਦੇਖੋ ਜੀ, ਇੱਕ ਪਾਸੇ ਬੰਨ ਦਿੱਤਾ, ਬੰਨ ਦਿੱਤਾ, ਦੂਜੇ ਪਾਸੇ ਟਰੈਕਟਰ ਨੂੰ ਲਿਜਾਇਆ ਜਾਏਗਾ।
ਆ ਬਾਲਟੀ ਪਰੇ।
ਪ੍ਰਥਮ ਸਾਈਡ ਤੇ ਹੋ ਜਾਓ, ਉਹਨਾਂ ਨੂੰ ਕੰਮ ਕਰਨ ਦਿਓ। ਉਧਰ ਚਲੋ, ਉਧਰ ਚਲੇ ਜਾਓ, ਪਰੇ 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 ਚਲੇ ਜਾਓ।
ਉਹ ਲੋੜ ਨਹੀਂ।
ਹਾਂ, ਉਧਰ ਜਾਓ, ਉਧਰ ਜਾਓ।
ਗਾਂ ਤੇ ਲੋੜ ਨਹੀਂ, ਗਾਂ ਤੇ ਨਹੀਂ ਲੋੜ।
ਉਧਰ ਚਲੋ, ਉਹਨਾਂ ਨੂੰ ਤੰਗ ਨਾ ਕਰੀਏ ਆਪਾਂ। ਤੁਸੀਂ ਦੇਖੋ ਕਿਸ ਤਰ੍ਹਾਂ ਟਰੈਕਟਰ ਨੂੰ ਲਿਜਾਇਆ ਜਾਏਗਾ। ਤੁਹਾਨੂੰ ਅੱਜ ਦਿਖਾਣੇ ਆ ਹੜ੍ਹਾਂ ਦੇ ਵਿੱਚ ਵੀ ਕਿਸਾਨ ਕਿੱਦਾਂ ਆਪਣੀਆਂ ਜ਼ਰੂਰਤਾਂ ਨੂੰ ਪੂਰਾ ਕਰਦੇ ਨੇ। ਤੁਸੀਂ ਦੇਖ ਸਕਦੇ ਹੋ, ਟਰੈਕਟਰ ਤੇ ਵੀਰ ਚੜ੍ਹ ਗਿਆ ਤੇ ਹੁਣ ਉਹਨਾਂ ਨੇ ਇੱਥੋਂ ਅੰਦਰ ਟਰੈਕਟਰ ਚੜਾਉਣਾ। ਤੁਸੀਂ ਦੇਖੋ, ਇਹ ਬੇੜੇ ਦੇ ਵਿੱਚ ਟਰੈਕਟਰ ਕਹਿੰਦੇ ਜੀ ਦੋ ਜਾ ਸਕਦੇ ਨੇ, ਇੱਕੋ ਟਾਈਮ ਤੇ ਦੋ ਟਰੈਕਟਰਾਂ ਨੂੰ ਲਿਜਾਇਆ ਜਾ ਸਕਦਾ ਹੈ। ਪੈ ਗਿਆ ਜੀ। ਦੇਖੋ, ਦੇਖੋ ਕਿਸ ਤਰ੍ਹਾਂ, ਦੇਖੋ। ਤੁਸੀਂ ਦੇਖੋ, ਇਹ ਟਰੈਕਟਰ ਚੜਾ ਦਿੱਤਾ ਗਿਆ ਬੇੜੇ ਤੇ।
ਖੋਲ ਦੇ, ਖੋਲ ਦੇ। ਜਾਣਾ ਪਾਉ ਕਿਸੇ ਨੇ।
ਤੁਸੀਂ ਦੇਖੋ, ਤਕਨੀਕ ਦੇ ਨਾਲ ਇਸਤੇਮਾਲ ਕਰਕੇ ਲਿਆਂਦਾ ਜਾ ਰਿਹਾ। ਉਹ ਦੇਖੋ, ਉਹਦੇ ਦੋਨੇ ਪਾਸੇ ਰੱਸਿਆਂ ਨੂੰ ਫੜ ਕੇ ਖਿੱਚਿਆ ਜਾ ਰਿਹਾ। ਤੁਸੀਂ ਦੇਖ ਰਹੇ ਹੋ ਤਸਵੀਰਾਂ।
ਤੁਸੀਂ ਦੇਖੋ ਜੀ, ਟਰੈਕਟਰ ਨੂੰ ਕਿਸ ਤਰ੍ਹਾਂ ਉਤਾਰਿਆ ਜਾਏਗਾ। ਥੋੜਾ ਪਿੱਛੇ ਸਾਈਡ ਤੇ ਹੋ ਜਾਓ, ਕੈਮਰਾਮੈਨ ਨੂੰ ਵੀ ਕਹਾਂਗੇ ਥੋੜਾ ਸਾਈਡ ਤੇ ਹੋ ਜਾਓ। ਤੁਸੀਂ ਦੇਖ ਰਹੇ ਹੋ, ਟਰੈਕਟਰ ਉਤਾਰਿਆ ਜਾਏਗਾ। ਦੇਖੋ ਦੇਖੋ ਕਿਸ ਤਰ੍ਹਾਂ ਉਤਾਰ ਦਿੱਤਾ ਜਾਏਗਾ। ਟਰੈਕਟਰ ਨੂੰ ਥੱਲੇ ਲਾ ਲਿੱਤਾ ਗਿਆ, ਜਿਸ ਤਰ੍ਹਾਂ ਪਿੱਛੇ ਲਿਆਂਦਾ ਗਿਆ।